ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਜੀ। ਆਪਾਂ ਜਾ ਰਹੇ ਸੀ ਸ੍ਰੀ ਹਜੂਰ ਸਾਹਿਬ ਨਾਂਦੇੜ ਯਾਤਰਾ ਤੇ। ਅੱਜ ਆਪਣਾ ਹੈਗਾ ਚੌਥਾ ਦਿਨ ਪਿੰਡੋਂ ਤੁਰਿਆਂ ਨੂੰ ਜੀ। ਅੱਜ ਆਪਾਂ ਚੌਥੇ ਦਿਨ ਤੁਰੇ ਆ ਜੀ। ਇੰਦੌਰ ਤੋਂ ਤੁਰੇ ਆਪਾਂ ਜੀ ਚੌਥੇ ਦਿਨ ਅੱਜ। ਇੰਦੌਰ ਤੋਂ ਤੁਰ ਕੇ ਆਪਾਂ ਸ੍ਰੀ ਸੱਚਖੰਡ ਹਜੂਰ ਸਾਹਿਬ ਜਾ ਕੇ ਨਾਂਦੇੜ, ਉੱਥੇ ਜਾ ਕੇ ਰੁਕਾਂਗੇ। ਬਾਬਾ ਸੁੱਖ ਰੱਖੇ, ਆਪਾਂ ਚਾਰਾਂ ਦਿਨਾਂ 'ਚ ਹਜੂਰ ਸਾਹਿਬ ਪਹੁੰਚ ਜਾਵਾਂਗੇ। ਬਾਕੀ ਅੱਗੇ ਅੱਗੇ ਜੋ ਆਪਾਂ ਨੂੰ ਮਿਲਦਾ, ਤੁਹਾਨੂੰ ਸਾਰਾ ਕੁਝ ਵੀਡੀਓ ਦਿਖਾਵਾਂਗੇ, ਜਿੱਦਾਂ ਜਿੱਦਾਂ ਆਪਾਂ ਸਫ਼ਰ ਹੋਇਆ ਹੋਇਆ। ਹਾਂਜੀ, ਆਹ ਵੀ ਇੱਕ ਟਾਈਮ ਆਪਣੇ ਪੰਜਾਬ ਦਾ ਇਤਿਹਾਸ ਹੁੰਦਾ ਸੀਗਾ ਗੱਡੇ। ਆਪਣੇ ਪੰਜਾਬ 'ਚ ਕਿਸੇ ਟਾਈਮ ਆਏ ਬਲਦ ਗੱਡੇ ਚੱਲਦੇ ਹੁੰਦੇ ਸੀਗੇ, ਜਿਹੜਾ ਖਤਮ ਹੋ ਗਿਆ ਹੁਣ ਸਾਰਾ ਇਤਿਹਾਸ। ਇੱਧਰ ਏਰੀਆ ਬਹੁਤ ਪੁਰਾਣਾ ਏਰੀਆ, ਜਿੱਦਾਂ ਆਪਣੇ ਪਹਿਲਾਂ ਹੁੰਦੇ ਸੀਗੇ ਲੋਕ ਉਵੇਂ ਉੱਦਾਂ ਦੇ ਆ ਕੱਚੇ ਘਰ, ਗੱਡੇ, ਰੇਹੜੀਆਂ, ਹਲ ਵਿੱਚ ਦੀ ਹਲ ਵੀ ਦੇਖਿਆ ਬਲਦਾਂ ਦੇ ਚੱਲਦੇ। ਪੁਰਾਣਾ ਪੁਰਾਣਾ ਸੱਭਿਆਚਾਰ ਆ ਸਾਰਾ ਇੱਧਰ ਏਰੀਏ 'ਚ। ਵਿਊ ਵੀ ਬਹੁਤ ਜ਼ਿਆਦਾ ਘੈਂਟ ਵਿਊ ਆ ਇੱਧਰ, ਬਹੁਤ ਜ਼ਿਆਦਾ ਸੁੰਦਰ ਆ। ਇੱਕ ਉੱਧਰ ਉਹ ਕਿਲ੍ਹਾ ਸੀਗਾ, ਉਹ ਸਾਨੂੰ ਰਾਹ ਦਾ ਨਹੀਂ ਪਤਾ। ਉੱਧਰ ਬਹੁਤ ਵੱਡਾ ਕਿਲ੍ਹਾ ਸੀਗਾ, ਬਹੁਤ ਜ਼ਿਆਦਾ ਉੱਚੀ ਪਹਾੜੀ ਤੇ ਕਿਲ੍ਹਾ ਬਣਿਆ ਵਾ ਸੀਗਾ। ਆਪਾਂ ਨੂੰ ਰਾਹ ਦਾ ਨਹੀਂ ਪਤਾ ਕਿੱਧਰ ਹੀ ਜਾਊ ਕਰੂਗਾ, ਉਹ ਦੇਖਿਆ ਨਹੀਂ ਜਾਣਾ।
ਆਹ ਇੱਥੋਂ ਜਾਂਦਾ ਓਏ, ਆਹ ਲਿਖਿਆ ਵਾ 4.5 ਕਿਲੋਮੀਟਰ ਕਿਲ੍ਹਾ।
ਆਹ ਰਿਹਾ ਕਿਲ੍ਹਾ, ਉਹ ਦੇਖਿਆ ਜੀ ਕਿਲ੍ਹਾ ਦੇਖਣਾ ਕਿਹੜਾ ਹੈਗਾ ਉੱਧਰ? ਸੀਸਗੜ੍ਹ ਕਿਲ੍ਹਾ ਹੈ ਨਾ। ਤੇ ਵਿਊ ਬਹੁਤ ਜ਼ਿਆਦਾ ਸੋਹਣਾ ਹੈ ਨਾ।
ਹਾਂ।
ਲੋਕ ਵੀ ਬਹੁਤ ਚੰਗੇ ਆ। ਆਪਾਂ ਇੱਕ ਦੋ ਲੋਕਾਂ ਨੂੰ ਬੁਲਾ ਕੇ ਦੇਖਿਆ ਤੇ ਗੱਲਬਾਤ ਕੀਤੀ। ਹਾਂ, ਬਹੁਤ ਇੱਜ਼ਤ ਮਾਣ ਕਰਦੇ ਆਪਣੇ ਪੰਜਾਬੀ ਲੋਕਾਂ ਦਾ, ਬਹੁਤ ਸਤਿਕਾਰ ਕਰਦੇ ਆ। ਬਹੁਤ ਵਧੀਆ ਲੋਕ ਆ। ਵਿਚਾਰੀ ਪੰਜੀ ਸਿੰਘ ਖੜ੍ਹ ਕੇ ਗੱਲਬਾਤ ਕੀਤੀ ਸੀ ਲੋਕਾਂ ਨਾਲ ਤੇ ਕਿਵੇਂ ਕੀ ਇੱਧਰ ਸਿਸਟਮ। ਬਹੁਤ ਵਧੀਆ ਲੋਕ, ਬਹੁਤ ਮਾਣ ਤਾਣ ਕਰਦੇ ਆ। ਵੈਸੇ ਉਹਨੂੰ ਸਮਝ ਘੱਟ ਆਉਂਦੀ ਆ ਆਪਾਂ ਨੂੰ ਪੰਜਾਬੀ ਦੀ, ਹਿੰਦੀ 'ਚ ਬੋਲਣਾ ਪੈਂਦਾ, ਹਿੰਦੀ ਆਪਾਂ ਨੂੰ ਨਹੀਂ ਬੋਲਣੀ ਆਉਂਦੀ, ਪਰ ਜਿੰਨਾ ਕੁ ਆਪਾਂ ਪੁੱਛ ਗਿੱਛ ਕੀਤੀ ਆ, ਵਧੀਆ, ਬਹੁਤ ਵਧੀਆ ਲੋਕ ਲੱਗੇ।
ਇੱਥੋਂ ਨਾਂਦੇੜ ਰਹਿ ਗਿਆ ਨਾ 350 ਕਿਲੋਮੀਟਰ ਨਾ, 350 ਕਿਲੋਮੀਟਰ ਇੱਥੋਂ ਨਾਂਦੇੜ ਪਿੱਛੇ। ਬਹੁਤ ਸੁੰਦਰ ਏਰੀਆ। ਉਹ ਦਰਖਤਾਂ ਕਰਕੇ ਸਾਹ ਵੀ ਪੂਰਾ ਸੌਖਾ ਆਉਂਦਾ ਨਾ, ਆਕਸੀਜਨ ਫੁੱਲ ਆ, ਦਰਖਤ ਬਹੁਤ ਜ਼ਿਆਦਾ ਏ। ਪਸ਼ੂ ਵੀ ਲੋਕ ਪਹਿਲਾਂ ਚਾਰਨ ਆਉਂਦੇ ਆ, ਜਿਵੇਂ ਆਪਣੇ ਪਹਿਲਾਂ ਚਾਰਨ ਜਾਂਦੇ ਸੀਗੇ ਮੱਝਾਂ, ਉੱਦਾਂ ਚਾਰਨ ਜਾਂਦੇ ਆ। ਮੱਝਾਂ ਲਿੱਸੀਆਂ ਹਨਾ,
ਹਾਂ, ਮੱਝਾਂ ਲਿੱਸੇ ਆ।
ਪਸ਼ੂ ਲਿੱਸੇ ਆ, ਰਾਜੀ ਨਹੀਂ ਪਸ਼ੂ ਆਉਂਦੇ। ਹਾਂ, ਤੇ ਆਪਣੇ ਅੱਗੇ ਮੀਣੇ ਪਸ਼ੂ ਹੁੰਦੇ ਸੀਗੇ, ਉਦਾਂ ਵਿਆਹ ਕਿ ਦੇਖੋ ਸਿੰਗ ਕਿੱਦਾਂ ਮੱਝਾਂ ਦੇ।
ਇਹਦੇ ਦੇਖ।
ਓਏ ਜਿਹੜੇ ਉਹ ਦਿਖਾਉਂਦੇ ਨੇ ਬਾਹਰਲੀ ਨਸਲ, ਇਹ ਉਹ ਬਾਹਰਲੀ ਨਸਲ ਆ,
ਹਾਂ।
ਤਾਂ ਕਰਕੇ ਆਪਣਾ
ਉਹ ਬਾਹਰਲੀ ਨਸਲ ਆ, ਦਿਖਾਉਂਦੇ ਨਹੀਂ ਹੁੰਦੇ ਇੱਕ ਉਹ ਚੀਜ਼ ਆ ਇਹ।
ਆ ਮੂਵੀ ਦੇਖ, ਮੂਵੀ।
ਇਹ ਕਿੰਨੇ ਮੋਟੇ ਮੈਂ
ਹਾਂ, ਉਹ ਕਿਉਂ ਹੋਏ ਸਿੰਗ ਦੇਖੋ, ਇਹ ਨਸਲ ਹੀ ਹੋਰ ਆ, ਆਪਣੇ ਨਸਲ ਨਹੀਂ। ਪਹਿਲਾਂ ਮੀਂਹ ਪਈ ਗਿਆ, ਜਦੋਂ ਗਰਮੀ ਦੇ ਬਾਈ ਚਲਾਉਣ ਲੱਗ ਜਾਂਦਾ, ਕਿਤੇ ਮੀਂਹ ਪੈਣ ਲੱਗ ਜਾਂਦਾ, ਕਿਤੇ ਸੜਕ ਮਾੜੀ ਆ ਜਾਂਦੀ ਆ। ਇਹਦੀ ਕਿਸਮਤ ਹੀ ਮਾੜੀ ਆ।
ਪਹਿਲੀ ਰਾਤ ਹੀ ਚਲਾ ਰਿਹਾ, ਬੰਦੇ ਲੜ ਪਏ।
ਹਾਂ,
ਹਾਂਜੀ, ਪਹਿਲੀ ਰਾਤ ਚਲਾ ਰਿਹਾ, ਬੰਦੇ ਲੜ ਪਏ।
ਜੇ ਮਾੜੀ ਉਖਲੀ ਵੱਜਦੀ ਆ, ਮਗਰੋਂ ਬੰਦੇ ਲੜ ਪੈਂਦੇ ਆ। ਉਖਲੀ ਮਾਰਦਾ ਹੁਣ ਕੀ ਕਰੇ ਵਿਚਾਰਾ, ਸੜਕ ਟੁੱਟੀ ਹੋਈ ਆ ਤਾਂ ਕਰਮਾਂ ਸੜਕ ਟੁੱਟੀ ਆਉਂਦੀ ਆ, ਜਦੋਂ ਹਰਮੀਹ ਚਲਾਉਣ ਲੱਗ ਜਾਂਦਾ ਸੜਕ ਨਵੀਂ ਆ ਜਾਂਦੀ ਆ। ਓਏ ਐਂ ਲੱਗਦਾ ਜਿਵੇਂ ਧੁੰਦ ਪਈ ਹੁੰਦੀ ਆ, ਦੇਖ ਨਾ।
ਹਾਂ।
ਉਹ ਰਿਹਾ ਕਿਲਾ, ਉਹ ਬੜਾ ਉੱਚਾ ਕਿਲਾ ਬਣਾਇਆ ਵਾ,
ਬੜਾ ਡਬਲ ਕਰਾ ਯਾਰ, ਸਾਰੇ ਪਹਾੜ ਤੇ ਕਰਾ ਯਾਰ ਉੱਤੇ
ਬੜਾ ਵੱਡਾ ਕਿਲਾ ਸੀ, ਬਹੁਤ ਉੱਚਾ। ਹਾਂ, ਜਿੰਨਾ ਪਹਾੜ ਦੀ ਟੀਸੀ ਆ, ਜਿਵੇਂ ਨੈਣਾ ਦੇਵੀ ਪਹਾੜ ਤੇ ਜਮਾਂ ਟੀਸੀ ਤੇ ਆ ਵੀ ਕਿਲਾ ਨੈਣਾ ਦੇਵੀ ਉਹਨੂੰ।
ਉਹ ਉਵੇਂ ਉਵੇਂ ਬਦਲਦਾ ਉਹਨਾਂ ਨੇ। ਮੈਂ ਕਿੱਥੇ ਬੈਠਾ ਹੀ ਰਾਜਾ ਜਾ ਕੇ ਨਾ।
ਆਪਾਂ ਇੱਥੋਂ ਇੱਕ ਪਿੰਡ ਵਿੱਚ ਦੀ ਗੁਜ਼ਰੇ ਸੀ ਤੇ ਇੱਥੋਂ ਪਿੰਡ ਦੇ ਇੱਕ ਆਪਣੇ ਇੱਥੇ ਚਾਹ ਵਾਲਾ ਖੋਖਾ ਸੀ, ਉਹ ਸੀ ਬਜ਼ੁਰਗ ਖੜੇ, ਬਜ਼ੁਰਗ ਕਹਿੰਦੇ ਵੀ ਸਰਦਾਰ ਜੀ ਦੂਰੋਂ ਹੀ ਲੱਗ ਗਿਆ ਆਪਾਂ ਨੂੰ ਦੇਖ ਕੇ ਕਰਨਾ, ਸਰਦਾਰ ਜੀ ਚਾਹ ਪੀ ਕੇ ਜਾਣਾ, ਜ਼ਰੂਰ ਚਾਹ ਪੀ ਕੇ ਜਾਣਾ। ਹੁਣ ਆਪਾਂ ਬਾਬੇ ਤੋਂ ਚਾਹ ਪੀ ਕੇ ਜਾਵਾਂਗੇ। ਉਹ 14 ਕੱਪ ਬਣਾ ਦਿਓ, 15 ਕੱਪ,
हाँ हाँ हाँ।
15 ਆਦਮੀ ਹੈ।
हाँ, होंदो होंदो।
ਹਾਂ, 15 ਆਦਮੀ ਹੈ, 15 ਕੱਪ ਬਣਾ ਦੇਣਾ।
हाँ हाँ, ठीक है।
ਦੇਖੋ, ਬਲਦਾਂ ਨਾਲ ਖੇਤੀ ਹੁੰਦੀ ਆ। ਆਪਣੇ ਵੀ ਅੱਗੇ ਪਹਿਲਾਂ ਬਜ਼ੁਰਗ ਇਦਾਂ ਪੈਲੀ ਵਾਹੁੰਦੇ ਹੁੰਦੇ ਸੀ, ਆਪਣੇ ਦਾਦੇ ਪੜਦਾਦੇ। ਇਹ ਬਜ਼ੁਰਗ ਹਲ ਵਾਹ ਰਹੇ ਆ। ਐਂ ਇੱਕ ਹਲ ਆ, ਇਹ ਕੇਲੇ ਦੀ ਖੇਤੀ ਆ, ਕੇਲਾ ਲਗਾਇਆ ਹੋਇਆ। ਕੇਲੇ ਦੇ ਵਿੱਚੋਂ ਕੱਖ ਵਾਹੁੰਦੇ ਆ, ਗੋਡੀ ਕਰਦੇ ਆ ਬਲਦਾਂ ਨਾਲ। ਇਹ ਮਤਲਬ ਘਾਹ ਪਾਉਂਦੇ ਹਨਾ। ਜਿਵੇਂ ਪਹਿਲਾਂ ਆਪਣੇ ਪਹਿਲਾਂ ਬਜ਼ੁਰਗ ਬਲਦ ਪਾਲਦੇ ਹੁੰਦੇ ਸੀ, ਪੂਰੇ ਐਨ ਵਧੀਆ, ਪੂਰੇ ਸ਼ੌਂਕ ਨਾਲ ਬਲਦ ਰੱਖੇ ਹੋਏ ਆ। ਐਂ ਬਹੁਤ ਵਧੀਆ ਬਲਦ ਰੱਖੇ ਆ। ਉਹ ਆਪਣੇ ਬੰਦੇ ਪੁੱਛਦੇ ਵੀ ਕਿੱਦਾਂ ਕੇਲਾ ਕਿਵੇਂ ਪਾਲਦੇ, ਕੇਲੇ ਦੀ ਖੇਤੀ ਕਰਦੇ ਇਹ, ਵੀ ਕੀ ਕੁਛ ਕਰਦੇ ਆ। ਕੀ ਕੀ ਪਾਉਂਦੇ ਆ ਬੰਦੇ?
ये पूरे 4000 लगी है 2 एकड़ में।
ਕੀ ਕੀ ਪਾਇਆ ਬੰਦੇ?
2 एकड़ में पाँच 3800 पौधा 2 एकड़ में।
3800 ਪੌਦਾ, 3800 ਬੂਟਾ ਹਨਾ 2 ਕਿੱਲਿਆਂ 'ਚ।
ਪੰਜ ਬੋਰੀਆਂ ਯੂਰੀਏ ਦੀਆਂ।
ਪੰਜ ਯੂਰੀਏ ਦੀਆਂ, 10 ਪੋਟਾਸ ਦੀਆਂ, 2 ਕਿੱਲੇ ਆ ਹਨਾ।
ਕੱਲ ਪਾਇਆ ਤੇ ਆ ਦੋ ਆ 2 ਕਿੱਲੇ ਆ।
ਤੇ ਉੱਤੇ ਪਾ ਕੇ ਹੁਣ ਵਾਹ ਦੇਣਗੇ ਸਾਰਾ, ਨਾਲੇ ਘਾਹ ਵਾਹਿਆ ਜਾਊਗਾ, ਨਾਲੇ ਬੂਟੇ ਲੱਗ ਜਾਊ। ਇਹ ਪਾਣੀ ਪੂਣੀ ਲਾਉਂਦੇ ਕਿ ਐਂ ਮੀਂਹ ਨਾਲ ਹੀ ਆ?
ਉਹ ਵੀ ਫੁਹਾਰਾ ਸਿਸਟਮ ਲਾਉਣਗੇ।
ਇਹ ਫੁਹਾਰਾ ਸਿਸਟਮ ਲੱਗਿਆ ਵਾ, ਹਾਂ, ਉਹ ਸਿੱਧਾ, ਹਾਂ।
ਲਾਈਟ ਦੇ ਨਾਲ ਪਾਣੀ ਦੇਣਗੇ, ਡ੍ਰਿਪ ਸਿਸਟਮ।
ਇਹ ਡ੍ਰਿਪ ਸਿਸਟਮ ਆ, ਲਾਈਟ ਨਾਲ, ਓਕੇ।
ਕਿੰਨੇ ਟਾਈਮ ਤੇ ਤਿਆਰ ਹੋਊਗਾ ਬੂਟਾ?
ਬਲਦ ਗੱਡੀ ਆ। ਪੱਠੇ ਲੈਣ ਜਾਂਦੇ ਆ ਪੱਠੇ। ਸਹੀ ਹੈ, ਗੱਡਾ ਦੇਖੋ। ਆਉਣ ਸਾਰੇ ਦੇ ਨਾਲ ਲੈਂਦਾ ਕਿ ਘਰੇ ਕੀ ਪਤਾ ਕਿੰਨੇ ਕੁ ਹੋਣਗੇ। ਹਾਂਜੀ, ਆਪਾਂ ਇੰਦੌਰ ਤੋਂ ਤੁਰੇ ਸੀ ਰਾਤ, ਤੁਰ ਕੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਬਹਾਰਨਪੁਰ ਸਾਹਿਬ। ਇੱਥੇ ਆਪਾਂ ਆ ਕੇ ਨਹਾ ਧੋ ਕੇ ਦਰਸ਼ਨ ਮੇਲਾ ਕਰਦੇ ਹਾਂ, ਮੱਥਾ ਟੇਕਦੇ ਹਾਂ ਇੱਥੇ। ਇੱਥੇ ਨਕਸ਼ਾ ਦਿੱਤਾ ਹੋਇਆ ਅੱਗੇ ਜਾਣ ਵਾਲਾ, ਲਿਖਿਆ ਸਾਰਾ ਕਿੱਧਰ ਵੀ ਹੋ ਗਿਆ ਨਾ। ਗੁਰਦੁਆਰਾ ਸਾਹਿਬ ਬਹੁਤ ਸ਼ਾਨਦਾਰ ਇੱਥੇ, ਸਾਰੇ ਬਹੁਤ ਸੋਹਣੇ। ਇੱਥੇ ਪਹੁੰਚ ਗਏ ਸੀਗੇ ਆਪਾਂ 10:30 ਵਜੇ ਪਹੁੰਚ ਗਏ ਸੀਗੇ ਇੱਥੇ। ਇੱਥੋਂ ਰਹਿ ਗਈ ਹਜੂਰ ਸਾਹਿਬ 350 ਕਿਲੋਮੀਟਰ, 350 ਕਿਲੋਮੀਟਰ ਰਹਿ ਗਿਆ ਇੱਥੋਂ। ਆਹ ਲਿਖਿਆ ਇਸ ਗੁਰਦੁਆਰੇ ਦਾ ਇਤਿਹਾਸ। ਅੱਜ ਆਪਾਂ ਬਹਾਰਨਪੁਰ ਗੁਰਦੁਆਰਾ ਸਾਹਿਬ ਬੈਠੇ ਸੀ। ਅੱਜ ਆਪਾਂ ਪ੍ਰਸ਼ਾਦਾ ਪਾਣੀ ਵੀ ਇੱਥੋਂ ਹੀ ਛਕਿਆ। ਬਹੁਤ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਆ ਪ੍ਰਸ਼ਾਦੇ ਪਾਣੀ ਦਾ ਇੱਥੇ। ਜੇਕਰ ਸੰਗਤ ਆਉਂਦੀ ਜਾਂਦੀ ਤਾਂ ਪ੍ਰਸ਼ਾਦਾ ਪਾਣੀ ਛਕਣਾ, ਕੋਈ ਵੀ ਹਜ਼ੂਰ ਸਾਹਿਬ ਆਉਂਦਾ, ਬਹੁਤ ਵਧੀਆ ਪ੍ਰਬੰਧ ਆ ਪ੍ਰਸ਼ਾਦਾ ਪਾਣੀ ਛਕਾਉਣ ਦਾ। ਸਫਾਈ ਸਫੂਈ ਤਾਂ ਪ੍ਰਸ਼ਾਦਾ ਪਾਣੀ ਬਹੁਤ ਜ਼ਿਆਦਾ ਵਧੀਆ ਛਕਾਉਂਦੇ ਆ। ਬਹੁਤ ਚੰਗਾ ਪ੍ਰਸ਼ਾਦਾ ਪਾਣੀ ਉਹਨਾਂ ਦਾ। ਆਪਾਂ ਪਹਿਲਾਂ ਪ੍ਰਸ਼ਾਦਾ ਛਕਿਆ, ਹੁਣ ਚਾਹ ਪੀ ਕੇ ਉਹਦੇ ਤੋਂ ਗਾਂਹ ਤੁਰਾਂਗੇ।
ਟਰੱਕਾਂ ਟਰੁੱਕਾਂ ਵਾਲੇ ਵੀਰ ਵੀ ਆਪਣੇ ਇੱਥੇ ਆ ਕੇ ਖੜਦੇ, ਜਿਹੜੇ ਇੱਧਰ ਗੱਡੀ ਗੁੱਡੀ ਭਰਨ ਆਉਂਦੇ ਨੇ ਇੱਥੇ।
ਜਿਹੜੇ ਇੱਧਰ ਕੋਲ ਲੰਘਦੇ ਬਹੁਤ ਜ਼ਿਆਦਾ ਆਪਣੇ ਖੜਦੇ ਟਰੱਕ ਟਰੁੱਕਾਂ ਵਾਲੇ ਵੀਰ ਸਾਹਿਬ। ਪ੍ਰਬੰਧ ਬਹੁਤ ਵਧੀਆ ਪ੍ਰਸ਼ਾਦੇ ਪਾਣੀ ਦਾ। ਗੁਰਦੁਆਰਾ ਸਾਹਿਬ ਵੀ ਬਹੁਤ ਜ਼ਿਆਦਾ ਸੋਹਣਾ ਗਾ। ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਬਹੁਤ ਵਧੀਆ, ਸਫਾਈ ਗੁਰਦੁਆਰਾ ਐਨ ਪੂਰਾ ਬਹੁਤ ਜ਼ਿਆਦਾ ਵਧੀਆ ਵਿਊ ਆ।
ਗੁਰਦੁਆਰਾ ਬਾਈ ਬਹੁਤ ਵਧੀਆ ਇੱਥੇ ਆਪਣੇ, ਯਾਨੀ ਕਿ ਵਾਤਾਵਰਨ ਬਹੁਤ ਵਧੀਆ ਏ, ਜਮਾਂ ਪੰਜਾਬ ਵਾਂਗੂ ਹੁੰਦਾ ਮਹਿਸੂਸ ਇੱਥੇ। ਐਂ ਨਹੀਂ ਲੱਗਦਾ ਵੀ ਜਿਵੇਂ ਆਪਾਂ ਏਡੀ ਦੂਰ ਸਟੇਟ ਤੋਂ ਬਾਹਰ ਆ ਗਏ ਹੁੰਦੇ ਆ। ਤੇ ਅੰਦਰ ਲੰਗਰ ਹਾਲ ਦੇ ਵਿੱਚ ਸਫਾਈ ਆ, ਜਾਂ ਲੋਕ ਵੀ ਇੱਥੋਂ ਦੇ ਵਧੀਆ ਏ, ਬੋਲ ਬਾਣੀ ਵਧੀਆ ਉਹਨਾਂ ਦੀ, ਪੂਰਾ ਇੱਜ਼ਤ ਮਾਣ ਕਰਦੇ ਆ ਆਪਣਾ।
ਮਾਨਤਾਨ ਬਹੁਤ ਕਰਦੇ ਆਪਣੇ ਪੰਜਾਬ ਵਾਲੇ ਬੰਦੇ ਦਾ। ਸਾਰੇ ਇੱਧਰ ਦੇ ਲੋਕ ਬਹੁਤ ਜ਼ਿਆਦਾ ਮਾਨਤਾਨ ਕਰਦੇ ਆ। ਵੇਖ ਕੇ ਐਂ ਚਿਹਰੇ ਤੇ ਖੁਸ਼ੀ ਆ ਜਾਂਦੀ ਲੋਕਾਂ ਨੂੰ, ਆਪਣੇ ਪੰਜਾਬ ਦੇ ਲੋਕ ਵੀ ਚਾਅ ਚੜ੍ਹ ਜਾਂਦਾ ਦੇਖ ਕੇ ਪੰਜਾਬੀ ਨੂੰ। ਗੁਰਦੁਆਰੇ ਆਪਣੇ ਗੁਰਦੁਆਰੇ ਵਰਗੇ ਬਹੁਤ ਜ਼ਿਆਦਾ ਸੋਹਣੇ ਗੁਰਦੁਆਰਾ ਸਾਹਿਬ ਆ। ਐਂ ਵੀ ਬਾਹਰਲੀ ਸਟੇਟ 'ਚ ਗੁਰਦੁਆਰਾ ਐਂ ਵੀ ਨਹੀਂ ਗਾ ਵੀ ਬਹੁਤ ਜ਼ਿਆਦਾ ਕੇਅਰ ਕਰਦੇ ਆ, ਬਹੁਤ ਸਫਾਈ ਬਹੁਤ ਐਂ ਵੀ ਐਂ ਭੰਨ ਤੋੜ ਨਹੀਂ ਗੀ ਕੋਈ, ਉਹੋ ਜਿਹਾ ਕੋਈ ਚੱਕਰ ਨਹੀਂ ਕੋਈ ਵੀ। ਬਹੁਤ ਜ਼ਿਆਦਾ ਸੋਹਣੇ ਗੁਰਦੁਆਰਾ ਸਾਹਿਬ ਆ ਸਾਰੇ। ਪੁਰਾਣੀਆਂ ਚੀਜ਼ਾਂ ਵੀ ਜਿਹੜੀ ਵਿੱਚ ਹੈਗੀ ਆ ਗੁਰਦੁਆਰਾ ਸਾਹਿਬ ਦੇ, ਪੁਰਾਣਾ ਸਾਂਭ ਕੇ ਰੱਖੀ ਵੀ, ਐਂ ਨਹੀਂ ਗਾ ਵੀ ਇੱਧਰ ਜਿਹੜੇ ਕਿਲ੍ਹੇ ਆ, ਆਪਾਂ ਦੋ ਤਿੰਨ ਕਿਲ੍ਹੇ ਦੇਖੇ ਆ, ਉਹ ਵੀ ਪੂਰੇ ਸਾਂਭ ਕੇ ਵਧੀਆ ਬਣਾ ਕੇ ਰੱਖੇ ਹੋਏ ਆ। ਦਰਖਤ ਬਾਕੀ ਆ ਫੁੱਲ ਬੂਟੇ ਬਹੁਤ ਸੋਹਣੇ ਲਾਏ ਹੋਏ ਇਹਨਾਂ ਦੇ ਦਰਖਤ। ਵੈਸੇ ਹੀ ਇੱਧਰ ਦਰਖਤ ਤਾਂ ਬਹੁਤ ਜ਼ਿਆਦਾ ਹੈਗੇ। ਹੋਰ ਯਾਨੀ ਕਿ ਸਾਂਭ ਸੰਭਾਲ ਵੀ ਕੀਤੀ ਵੀ, ਐਂ ਨਹੀਂ ਇਕੱਲੇ ਹੈਗੇ ਆ ਵੀ ਊਈਂ ਆ, ਸਾਂਭੇ ਹੋਏ ਵੀ ਆ ਜਿਹੜੇ ਹੈਗੇ ਆ ਜਿੰਨੇ ਕੁ। ਵਾਤਾਵਰਨ ਦਰਖਤ ਨਾਲ ਹੀ ਵਾਤਾਵਰਨ, ਜੇਕਰ ਆਪਾਂ ਬੂਟੇ ਚੰਗੇ ਆ ਉਹਦੇ ਨਾਲ ਹੀ ਵਾਤਾਵਰਨ ਆ।
ਚੰਗਾ ਵਧੀਆ ਮਹਿਸੂਸ ਹੁੰਦਾ ਲੋਕਾਂ ਨੂੰ ਵੀ, ਇਹਨਾਂ ਨੂੰ ਵੀ।
ਉਹ ਦੋਨੇ ਜੀ ਚੱਕ ਲਿਆ ਮੇਰੇ। ਉਹ ਗਿਆ ਵਾ, ਗੋਪੀ ਚੱਕਣ ਗਿਆ ਵਾ। ਹਾਂ ਹਾਂ। ਚੱਲ ਕਹਿੰਦੇ ਇਹਦਾ ਪੁਰਾਣਾ ਗੁਰਦੁਆਰਾ ਹੈਗਾ, ਉਹ ਕਿੱਥੇ ਆ?
ਉਧਰ ਆ ਵਿੱਚ ਪਰੇ ਪਰੇ ਆ ਵਿੱਚ।
ਹੈਂ? ਉਹ ਨਾ ਇੱਥੇ ਮਗਰ ਕਹਿੰਦਾ ਇੱਥੇ ਆ।
ਇੱਥੇ ਮਗਰ ਉਹ ਪੁੱਛ ਲੈਨੇ ਉਹਨੂੰ ਨਾਲ ਲੈ ਕੇ।
ਹਾਂ, ਇਹ ਬਾਈ ਨੂੰ ਪਤਾ ਹੋਊਗਾ।
ਤਾਂਗੇ ਆਉਂਦੇ, ਉਹ ਤਾਂਗੇ ਤੇ ਬਣਾ ਵੀਡੀਓ। ਘੋੜੇ ਤਾਂਗੇ ਤਿੰਨ ਗਏ ਆ ਇੱਥੋਂ ਲੰਘ ਕੇ।
ਹੈਗਾ ਛੋਟਾ ਗੁਰਦੁਆਰਾ ਉਹ ਪਰਾਂ ਖੂੰਜੇ ਹੈ ਨਾ। ਪੁਰਾਣਾ ਪੁਰਾਣਾ ਸਿਸਟਮ ਸਾਰਾ ਇੱਥੇ। ਘੋੜੇ ਤਾਂਗੇ ਵੀ ਚੱਲਦੇ ਆ ਬਾਹਰ, ਤੁਹਾਨੂੰ ਦਿਖਾਉਣੇ ਜੇ ਕਰਾ ਗਿਆ ਕੋਈ। ਪਹਿਲਾਂ ਅਸੀਂ ਦੇਖ ਕੇ ਆਏ, ਉਧਰ ਗਏ ਸੀ ਬਾਜ਼ਾਰ, ਘੋੜੇ ਤਾਂਗੇ ਵੀ ਬਹੁਤ ਚੱਲਦੇ ਆ ਸਾਰੇ। ਇੱਦਾਂ ਦਾ ਪੁਰਾਣਾ ਪੁਰਾਣਾ ਕਲਚਰ ਬਹੁਤ ਅੱਗੇ, ਜਿਵੇਂ ਆਪਣੇ ਅਸੀਂ ਰੇਹੜੀਆਂ ਤੇ ਚਲਾਉਂਦੇ ਹੁੰਦੇ ਸੀਗੇ। ਆਪਾਂ ਤਾਂ ਇਹ ਦੇਖੇ ਨਹੀਂ, ਆਪਾਂ ਤਾਂ ਫਿਲਮਾਂ ਫੁਲਮਾਂ ਹੀ ਦੇਖਦੇ ਆ ਲਈ ਜਾਂਦੇ। ਇਹ ਉਵੇਂ ਕੰਮ ਬਹੁਤ ਜ਼ਿਆਦਾ ਕਰਦੇ ਲੋਕ, ਉੱਦਾਂ ਲਈ ਫਿਰਦੇ ਰੇਹੜੀਆਂ, ਹਜੇ ਵੀ ਚੱਲਦਾ ਹੋਇਆ ਕੁਛ ਇੱਧਰ। ਗੁਰਦੁਆਰਾ ਸਾਹਿਬ ਦੇ ਬਾਹਰੋਂ ਪੁਰਾਣਾ ਸ਼ਹਿਰ ਆ ਪੂਰਾ ਇਹ। ਆ ਤਾਂਗੇ ਤੁੰਗੇ ਹਲੇ ਪੂਰੇ ਚੱਲਦੇ ਆ ਇੱਥੇ। ਐਂ ਲੋਕ ਹਲੇ ਤਾਂਗਿਆਂ ਵਾਲਾ ਰਿਵਾਜ ਹੈਗਾ ਇੱਥੇ ਪੂਰਾ। ਪੂਰਾ ਪੁਰਾਣਾ ਸ਼ਹਿਰ ਆ ਇਹ। ਐਂ ਆਪਾਂ ਹਰੇਕ ਚੀਜ਼ ਪੁਰਾਣੀ ਹੈ ਇੱਥੇ। ਤਾਂਗਾ, ਗੱਡੇ, ਹਲ ਨਾਲ ਪੈਲੀ ਵਾਹੁੰਦੇ। ਇੱਧਰ ਨੂੰ ਆਪਾਂ ਨੂੰ ਸਾਰਾ ਕੁਝ ਦੇਖਣ ਨੂੰ ਮਿਲਦਾ ਪੁਰਾਣੇ ਪੰਜਾਬ ਦਾ।
ਪੁਰਾਣਾ ਪੰਜਾਬ ਇੱਕ ਹਿਸਾਬ ਦਾ ਪੁਰਾਣਾ ਪੰਜਾਬ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਇੱਧਰ ਸਾਰਾ। ਆ ਸਹਾਰਨਪੁਰ ਸ਼ਹਿਰ ਐ ਆਪਾਂ ਬਾਹਲਾ ਅੰਦਰ ਗਏ ਨਹੀਂ, ਸ਼ਹਿਰ ਆ ਕਿ ਛੋਟਾ ਸ਼ਹਿਰ ਆ ਪਤਾ ਨਹੀਂ ਆਪਾਂ ਨੂੰ, ਪਰ ਉਹ ਹੈ ਪੁਰਾਣਾ ਜਿੰਨਾ ਵੀ ਹੈਗਾ, ਜਿੰਨਾ ਜਿਹੜਾ ਕੋਈ ਵੀ ਦੇਖਣ ਨੂੰ ਇੱਥੇ ਸ਼ਹਿਰ ਦੇ ਵਿੱਚ ਪੁਰਾਣਾ ਹੀ ਆ ਸਾਰਾ ਕੁਛ। ਜਿੰਨਾ ਕੁਛ ਆਪਾਂ ਇੱਥੇ ਦੇਖਿਆ, ਹਰੇਕ ਚੀਜ਼ ਆਪਾਂ ਨੂੰ ਪੁਰਾਣੀ ਦੇਖਣ ਨੂੰ ਮਿਲਦੀ ਆ।
ਇੱਕ ਉਹ ਆਉਂਦਾ,
ਆਹ ਇੱਦਾਂ ਰੇਹੜੀਆਂ ਰੂੜੀਆਂ ਆਏ ਭਾਅ ਢੋਣ ਵਾਲੇ,
ਇੱਕ ਹੋਰ ਆਉਂਦਾ, ਇੱਕ ਉਹ ਆਉਂਦਾ ਹੋਰ।
ਉਹ ਤਾਂਗੇ ਆਮ ਤਾਂਗੇ ਜਿੱਦਾਂ ਜਿਵੇਂ ਆਪਣੇ ਆਟੋ ਚੱਲ ਪਏ ਉੱਦਾਂ ਇੱਥੇ ਸਾਰੇ ਉਹ ਤਾਂਗੇ ਹੀ ਆ। ਆਪਣੇ ਤਾਂ ਪੰਜਾਬ 'ਚ ਮੰਨ ਕੇ ਚੱਲੋ ਦੂਜੇ ਚਾਰਜ ਵਾਲੇ ਆਟੋ ਜੇ ਕਿੰਨੇ ਚੱਲ ਪਏ, ਦੂਜੇ ਉਹ ਰਕਸ਼ੇ, ਇੱਥੇ ਤਾਂਗੇ ਹੀ ਚੱਲਦੇ ਹਜੇ ਸਾਰੇ। ਤਾਂਗਿਆਂ ਦੀ ਭਾ ਸਮਾਨ ਸਮੂਨ ਲਿਜਾਂਦੇ, ਤਾਂਗਿਆਂ ਦੀ ਸਵਾਰੀਆਂ ਅੱਡੇ ਤੋਂ ਉੱਧਰ, ਇੱਧਰ ਅੱਡੇ ਤੋਂ ਉੱਧਰਲੇ ਅੱਡੇ 'ਤੇ ਸਾਰਾ ਕੁਛ ਤਾਂਗੇ ਆਮ ਹੀ ਫਿਰਦੇ ਇੱਧਰ। ਅੱਜ ਬੰਦੇ ਕਹਿੰਦੇ ਦੁਪਹਿਰੇ ਰੋਟੀ ਨਹੀਂ ਬਣਾਉਣੀ, ਇੱਥੋਂ ਦੀ ਇੱਕ ਕਚੋਰੀ ਤੇ ਪਕੌੜੀ, ਆਪਣੇ ਪਕੌੜੇ ਕਹਿੰਦੇ, ਇੱਥੇ ਪਕੌੜੀ ਕਹਿੰਦੇ ਆ, ਉਹ ਬਹੁਤ ਮਸ਼ਹੂਰ ਆ। ਹੁਣ ਚਾਹ ਚੂਹ ਆਪਦੀ ਧਰਦੇ ਆ ਤੇ ਫਿਰ ਪਕੌੜੀ ਨਾਲ ਲੈਣ ਗਏ ਆਪਣੇ ਹਰਮੀਤ ਬਾਈ ਹੁਣੀ, ਪਕੌੜੀ ਨਾਲ ਚਾਹ ਚੱਲੂ ਅੱਜ। ਓਏ ਉਤਰਿਆ, ਮਾਰੋ ਛਾਲਾਂ ਵਿੱਚੋਂ। ਓਏ ਉਤਰਦੇ ਨਹੀਂ ਹੁਣ, ਕੀ ਗੱਲ ਆ? ਚਲੋ ਚਲੋ ਚੱਕੋ ਸਮਾਨ। ਉਹ ਖੰਡ ਨਹੀਂ ਤਾਂ ਲੈ ਕੇ ਖੰਡ ਤਾਂ। ਉਹ ਕੱਲੀ ਭੱਠੀ ਕੱਢਦਾ ਮਿੰਦੇ ਦਾ। ਹਾਂ ਹਾਂ, ਆਹ ਆਵਾਜ਼ ਤਾਂ ਆਪਣੇ ਪੰਜਾਬ 'ਚ ਸੁਣਨ ਨੂੰ ਤਰਸ ਗਏ ਲੋਕ, ਕਾਵਾਂ ਦੀ ਆਵਾਜ਼। ਇੱਥੇ ਕਾਂ ਵਾਧੂ ਆ, ਕਿਸੇ ਟਾਈਮ ਆਪਣੇ ਵੀ ਆਮ ਹੁੰਦੇ ਸੀ ਵਾਧੂ। ਧਰਤੀ ਚਾਹ ਆਪਾਂ ਮਿੰਦੇ ਭਾਈ ਬਣਾਉਂਦੇ ਆ
ਆ ਚਾਹ ਥਰਮੋਸ਼ ਕੱਢ ਲੈ ਆ ਪੇੜਿਆ ਟਰਾਲੀ ਚੋਂ
ਗੰਢੇ ਪਕੌੜੀ। ਉਹ ਪਕੌੜੀ ਤਾਂ ਲਿਆਂਦੀ ਨਹੀਂ ਉਹ ਪੈਕਟ
ਚਾਹ ਦੀ ਥਰਮੋਸ਼ ਕੱਢ ਕੇ ਲਿਆਇਓ।
ਆ। ਚਹਿਲ ਬਾਈ ਹੁਣੀ ਆ ਗਏ ਪਕੌੜੇ ਲੈ ਕੇ, ਜਲੇਬੀ ਜਲੂਬੀ ਪਕੌੜੇ ਪਕਾੜੇ। ਹਰਮੀਤ ਖਾ ਜਾ ਪੂਰਾ, ਅੱਜ ਮਿਲੀ ਆ ਪਕੌੜੀ ਇਹਨੂੰ ਮਨਪਸੰਦੀ।
ਆ ਲੋ ਬਾਈ, ਥੱਲੇ ਨਹੀਂ ਕੋਈ ਡੁੱਲਣਾ ਚਾਹੀਦਾ, ਪੇਪਰ ਲਿਆਂਦੇ ਸਾਰੇ।
ਨੀਲੇ ਦੇਖ ਪਕੌੜੇ ਖੋਲ ਕਿਹੋ ਜਿਹੇ ਆ।
ਆ ਲੈਂਦੇ ਜਵਾਕਾਂ ਨੂੰ।
ਲੋਕਾਂ ਨੇ ਆਈ ਕਹਿੰਦੇ ਲਵਾ ਦਾ ਮਗਰ।
ਕੀਪੇ ਅੱਧੇ ਕੀ ਕੱਢ ਲਈ। ਮੈਂ ਤਾਂ ਕਹਿੰਦਾ ਖੋਲ ਲਓ ਬਾਈ, ਚੰਗੇ ਰਵਾਂਗੇ ਯਾਰ, ਸਾਰੇ ਬਹਿ ਕੇ ਖਾਵਾਂਗੇ।
ਖੋਲਣੀ ਪੈਣੀ ਆ ਬਾਬਲੇ, ਦਰੀ ਤੋਂ ਬਿਨਾ ਕਿੱਥੇ ਗੱਲ ਬਣਨੀ ਆ।
ਕੀਪੇ ਬੰਦ ਹੀ ਕਰਤਾ ਇਹਨੂੰ, ਚੱਕੋ ਸਾਰਾ ਸਮਾਨ ਖੋਲ ਲੈਂਦੇ।
ਸਾਰਾ ਚੱਕੋ ਸਮਾਨ ਓਏ।
ਉਹ ਉੱਥੇ ਖੋਲੋ ਫਿਰ, ਉੱਥੇ ਵਿਚਾਲੇ ਜੇ।
ਕੋਚ ਉੱਠੀ।
ਹਾਂ, ਉੱਥੇ ਲੈ ਜਾਂਦੇ ਜੀ। ਚਲੋ ਪਾ ਹੱਥ ਦੀ ਇੱਕ ਇੱਕ ਲੜ ਖੋਲਾਂਗੇ, ਐਂ ਚੱਕ ਲੈ ਕੇ ਰੱਖ, ਉਹ ਉੱਥੇ ਖੋਲ ਲੈਂਦੇ।
ਆ ਪਾ ਦੋ ਬੈਠ ਦੁੱਧ ਦੇ ਚ ਕਰਨੇ। ਦੁੱਧ ਤੋਂ ਇੱਕ ਨੰਬਰ ਹੈ ਸਰਦਾਰ ਜੀ, ਐਂ ਕਹਿੰਦਾ ਸੀ ਉਹ ਦੁਕਾਨ ਵਾਲਾ। ਮੈਂ ਦੁੱਧ ਕਿਵੇਂ ਆ? ਕਹਿੰਦਾ ਦੁੱਧ ਤੋਂ ਇੱਕ ਨੰਬਰ ਹੈ ਸਰਦਾਰ ਜੀ।
80%।
ਦੋ ਪਾਉਣੇ ਦੋ
ਆ ਤਾਂਸ ਵਾਲੇ ਬੰਦੇ ਕੱਲੀ ਤਾਂਸ ਹੀ ਖੇਡਦੇ ਆ ਬਸ।
ਸੁੱਖਿਆ ਦੋ।
ਦੋ ਪਾ ਦੋ ਬਈ।
ਕਿਉਂ ਇੱਕ ਮਿਲਿਆ
ਕੱਲੀ ਤਾਸ਼ ਤੇ ਜ਼ੋਰ ਦਿੱਤਾ ਵਾ ਇਹਨਾਂ ਦਾ।
ਹੂੰ।
ਲੈ ਲੈ।
ਆ ਕੀ ਓਏ?
ਇਹ ਬਣਿਆ ਉਹ ਦੋਜੀ, ਇਹ ਦੂਜਾ ਚਾਹ ਵਾਲਾ ਕਿਹੜਾ ਉਹ?
ਆਹੋ, ਜਿਹੜਾ ਜੀ ਨਹੀਂ ਲਾ ਕੇ ਮਰਦਾ ਹੁੰਦਾ।
ਹਾਂ, ਪਾ ਦੋ ਚਾਰ ਪੰਜ ਪੁੜੀਆਂ, ਚਾਰ ਪਾ ਦੋ, ਬਾਹਲੀਆਂ ਨਾ ਪਾਇਓ ਯਾਰ।
ਆ ਪਾਉਣੀਆਂ ਸੁੱਕੇ। ਓਏ ਆਏ ਉੱਥੇ ਬੈਠੇ।
ਚਾਹ ਬਣਵਾ। ਚਾਹ ਦੂ।
ਚਾਹ, ਕੌਫੀ, ਲੈਚੀ। ਚਾਹ ਦਾ ਟੇਸਟ ਆਪਦੀ ਦਾ ਹੀ ਆ।
ਕਾਫੀ ਹੁਣੇ ਪਾਉਣੀ ਹੈ ਕਿ
ਉਹ ਲੈਚੀਆਂ ਤਾਂ ਪਹਿਲਾਂ ਹੀ ਬਹੁਤ ਪਾਤੀਆਂ।
ਕਾਫੀ ਹੁਣ ਪਾਉਣੀ ਹੈ ਕਿ ਰੁੱਕ ਕੇ ਪਾਉਣੀ ਹੈ?
ਪਾ ਦੇ, ਪਾ ਦੇ, ਚਾਰ ਪੁੜੀਆਂ ਪਾ ਦੋ।
ਆ ਜਾਓ ਬਾਤ।
ਕਿਹੋ ਜਿਹੇ ਆ ਪਕੌੜੇ ਓਏ?
ਆ ਕੌਲੀ ਚੱਕ ਕੇ ਲੈ।
ਇਹਦਾ ਆਪਣੇ ਪਕੌੜੇ ਵਰਗੇ ਪਕੌੜੇ।
ਪਕੌੜੇ ਆਈ।
ਪੇੜਾ ਪਕੌੜੀ ਪਕੌੜੀ ਕਰੀ ਜਾਂਦਾ ਸੀ। ਉਹ ਲਿਆਂਦਾ ਸੀ ਨੀ ਪੈਕਟ ਜਿਹੜਾ ਵੀ ਟਰਾਲੀ 'ਚ ਪਿਆ ਸੀ। ਆ ਪਤੰਦਰ ਨੇ ਜਲੇਬੀਆਂ ਦੇਖੋ ਕਿਹੋ ਜਿਹੀਆਂ
ਪੌੜੀ ਮੇਰਾ ਬਈ ਪਕੌੜੀ ਦਾ ਵਾ।
ਜੰਮਾ ਲਾਹੜੀਆਂ ਪਈਆਂ, ਇਹੋ ਜਿਹੀਆਂ ਪਕੌੜੀਆਂ। ਹੋਰ ਕੀ ਸੀ? ਆ ਕੀ ਲਿਆਂਦਾ ਸੀ ਇੱਕ ਹੋਰ?
ਪਾਪੜੀ।
ਪਾਪੜੀ।
ਇਹ ਕਾਹਦੀ ਪਾਪੜੀ ਹੈ?
ਬੇਸਣ ਦੀ। ਬਸ ਇਹ ਮੂੰਹ ਮਿਟਾ
ਹੂੰ।
ਬੇਸਣ ਹੀ ਪੁੱਛ ਕੇ ਆਇਆ।
ਦਿੰਦੀ।
ਨਮਿੰਦਾ ਕਹਿੰਦਾ ਸੀ ਅੰਬਾਂ ਦੀ ਪਾਪੜੀ ਹੈ।
ਕੇਲੇ ਦੀ। ਮਿਰਚ।
ਅੰਬਾਂ ਦੀ।
ਇਹ ਮਿਰਚ ਤੋਂ ਬਚਾਉਣ ਲਈ ਹੈ।
ਮਿਰਚ ਨਾਲ ਜਲੇਬੀ ਬਚਾਊਗੀ ਜਿਹੜਾ ਸਾਨੂੰ ਮਿਰਚ।
ਜਲੇਬਾ।
ਹਾਂਜੀ, ਆਪਾਂ ਨੂੰ ਰਹਿ ਗਿਆ ਸੀ ਇੱਥੋਂ ਹਜ਼ੂਰ ਸਾਹਿਬ ਨਾਂਦੇੜ 260 ਕਿਲੋਮੀਟਰ।
ਉਹਨੇ
ਹੁਣ ਬੰਦੇ ਕਹਿੰਦੇ ਚਾਹ ਪੀਣੀ ਹੈ, ਚਾਹ ਬਣਾ ਕੇ
ਸ਼ਿਪਿੰਗ ਲਾਈਨ ਚ
ਹਾਂ, ਉਹ
ਚਾਹ ਧਰੀ ਜਾਂਦੇ ਬੰਦੇ ਇੱਧਰ ਧਰ ਕੇ। ਜੀਰੇ ਵਾਲਾ ਪੀਪਾ ਤਾਂ ਮੈਨੂੰ ਲੱਗਦਾ ਨਿਬੇੜਦਾ ਹਨਾ, ਬਸ ਲਿਬੜਿਆ ਜਿਹਾ ਰਹਿ ਗਿਆ ਸਾਂਭ ਤਾਂ।
ਬਸ ਸਾਂਭ ਗਿਆ ਸਮਾਨ ਹੁਣ ਆ ਜਾਓ।
ਸਾਂਭੋ ਸਮਾਨ।
ਇਹਦੇ ਵਿੱਚ ਪਾਣੀ ਪਾਇਆ ਐ ਕਦੋਂ ਕਰਦਾ
ਹਰਮੀਤ ਨੂੰ ਪਿਆ ਲਓ ਜਾਂ ਪੀ ਲਈ ਹਰਮੀਤ ਚਾਹ?
ਉਹ ਤੂੰ ਫੇਰ ਆ ਗਿਆ ਮੇਰੇ ਕੋਲ ਬਲੌਗਰ।
ਤੂੰ ਜ਼ਰੂਰੀ ਆ ਵਿੱਚ।
ਡ੍ਰੌਪ ਕਰ।
ਡਰਾਈਵਰ ਬਸ ਉਖਲੀ ਥੋੜੀ ਜਿਹੀ ਵੱਧ ਮਾਰਨ ਲੱਗ ਗਿਆ। ਬੰਦਾ ਪਹਿਲਾਂ ਨਹੀਂ ਸੌਂਦਾ, ਮਸਾਂ ਸਮਾਉਣਾ ਉਹਨੂੰ। ਡਰਾਈਵਰ ਦੀ ਭੁੱਖ ਨਹੀਂ ਨਿਕਲੀ ਹਜੇ। ਆਪਾਂ ਵੀਰੇ ਜਦੋਂ ਵਿਧਾਨਪੁਰ ਤੋਂ ਆਪਾਂ ਜਾਂਦੇ ਆ ਹਜੂਰ ਸਾਹਿਬ ਨੂੰ, ਉੱਥੋਂ ਮੰਨ ਕੇ ਚੱਲੋ 200 ਕਿਲੋਮੀਟਰ ਜਾ ਕੇ ਇੱਕ ਟੂਲ ਪਲਾਜ਼ਾ ਆਉਂਦਾ। ਟੂਲ ਪਲਾਜ਼ਾ ਟੱਪ ਕੇ ਇੱਕ ਬਾਲਾ ਫਲਾਈਓਵਰ ਆਉਂਦਾ, ਪੁਲ, ਪੁਲ ਦੇ ਥੱਲੇ ਉਤਰਨਾ, ਨਾਲ ਆ ਗੁਰਦੁਆਰਾ ਸਾਹਿਬ ਆ ਬਾਲਾਪੁਰ।
30 ਕਿਲੋਮੀਟਰ ਬਾਅਦ
ਬਾਲਾਪੁਰ ਤੋਂ ਆਪਾਂ ਪੁਲ ਦੇ ਥੱਲੇ ਦੀ ਜਾਣਾ ਗਾ ਇੱਧਰ, ਠੀਕ ਹੈ। ਇੱਥੋਂ ਆਹ ਗੁਰਦੁਆਰਾ ਸਾਹਿਬ ਵਾਲੇ ਆਪਣੇ ਬਾਬਾ ਜੀ ਦੱਸਦੇ ਸੀ, ਕਹਿੰਦੇ ਵੀ ਆਮ ਵੀ ਲੋਕ ਬਹੁਤ ਭੁਲੇਖਾ ਖਾ ਜਾਂਦੇ, ਸਿੱਧਾ ਲੰਘ ਜਾਂਦੇ ਆ। ਯਾਨੀ ਕਿ ਉਹ ਗੁਰਦੁਆਰਾ ਸਾਹਿਬ ਆਪਾਂ ਨੂੰ ਦੂਰੋਂ ਦਿਖ ਜਾਂਦਾ। ਗੁਰਦੁਆਰਾ ਸਾਹਿਬ ਦੇਖ ਕੇ ਆਪਾਂ ਪੁਲ ਦੇ ਥੱਲੇ ਦੀ ਜਾਣਾ ਗਾ।
30 ਕਿਲੋਮੀਟਰ ਘੱਟ।
ਜੇਕਰ ਆਪਾਂ ਸਿੱਧਾ ਲੰਘਦੇ ਹਾਂ, ਸਿੱਧਾ ਆਪਾਂ ਨੂੰ 40 ਕਿਲੋਮੀਟਰ ਬਾਟ ਜ਼ਿਆਦਾ ਪੈਂਦੀ ਆ। ਜੇਕਰ ਆਪਾਂ ਪੁਲ ਦੇ ਥੱਲੇ ਲੰਘਦੇ ਹਾਂ, ਆਪਾਂ ਨੂੰ 40 ਕਿਲੋਮੀਟਰ ਬਾਟ ਸ਼ਾਰਟ ਪੈ ਜਾਂਦੀ ਆ। ਮੈਂ ਉਹ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਦੇ ਦੱਸਣ ਮੁਤਾਬਕ ਵੀ ਰੋਡ ਵੀ ਬਹੁਤ ਸਾਫ਼ ਆ ਇਹ। ਉਹ ਸਿੰਗਲ ਰੋਡ ਆ, ਫੋਰ ਲੇਨ ਨੀਗਾ, ਉਹ ਹੈ ਸਾਫ਼ ਆ ਰੋਡ, ਵਧੀਆ ਚੰਗਾ ਰੋਡ ਆ। ਉਹ ਦੋ ਸੇਵਾ ਕਰਦੇ ਆ ਹਜੂਰ ਸਾਹਿਬ ਜਾਂਦੀ ਸੰਗਤ ਦੀ ਬਾਬਾ ਜੀ ਗੁਰਦੁਆਰੇ ਸਾਹਿਬ ਵਾਲੇ, ਚਾਹ ਪਾਣੀ ਲੰਗਰ ਜਦੋਂ ਮਰਜ਼ੀ। ਉਹ ਕਹਿੰਦੇ ਵੀ 24 ਘੰਟੇ ਆਪਣਾ ਹੁੰਦਾ, ਜਦੋਂ ਮਰਜ਼ੀ ਛਕ ਸਕਦੇ ਆ, ਸੰਗਤ ਆਉਂਦੀ ਜਾਂਦੀ ਆਪਣੇ ਤੋਂ ਲੰਗਰ ਛਕਦੇ ਆ, 24 ਘੰਟੇ ਛਕਾਉਣੇ ਆ ਆਪਾਂ।
ਓਏ ਪਰੇ ਦੀ ਐਂ ਬਾਤ।
ਹਾਂਜੀ, ਇੱਥੋਂ ਆਪਾਂ ਨੂੰ ਨੰਦੇੜ ਸਾਹਿਬ ਰਹਿ ਗਿਆ 170 ਕਿਲੋਮੀਟਰ। ਇੱਥੋਂ ਰੋਟੀ ਰੂਟੀ ਖਾ ਕੇ ਫਿਰ ਆਪਾਂ ਤੁਰਾਂਗੇ। ਉਹ ਕੀਪਾ ਵੀ ਡਰਾਈਵਰ ਬਣ ਗਿਆ। ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਤੁਰਾਂਗੇ ਆਪਾਂ। ਲੇਟ ਹੋ ਗਏ, ਹੁਣ ਬਣਨਾ ਤਾਂ ਹੈ ਨਹੀਂ, ਢਾਬੇ ਤੇ ਛਕਾਂਗੇ। ਆਪਾਂ ਤੁਰੇ ਗਏ, ਬਾਬੇ ਦੀ ਕਿਰਪਾ ਪਹੁੰਚ ਜਾਂਗੇ। 3-4 ਵਜੇ ਨੂੰ ਪਹੁੰਚ ਜਾਂਗੇ, 3 ਕੁ ਵਜੇ ਨੂੰ। ਫਿਰ ਅੱਗੇ ਜਾ ਕੇ ਆਪਾਂ ਉੱਥੇ ਤੁਹਾਨੂੰ ਸਾਰੀ ਜਿੱਦਾਂ ਜਿੱਦਾਂ ਆਪਾਂ ਪਹਿਲੀ ਵਾਰ ਜਾਣਾ ਵੈਸੇ, ਜਿੱਦਾਂ ਜਿੱਦਾਂ ਆਪਾਂ ਨੂੰ ਜਿੰਨਾ ਕੁ ਪਤਾ ਲੱਗਿਆ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀਡੀਓ 'ਚ, ਵੱਧ ਤੋਂ ਵੱਧ ਜਾਣਕਾਰੀ। ਅੱਗੇ ਆਪਣੇ ਸਾਰੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ।